ਮਨੋਵਿਗਿਆਨਕ ਕਹਿੰਦੇ ਆ ਵੀ ਜਿਹੜੀ ਲੋੜ ਤੋਂ ਵੱਧ ਚਿੰਤਾ ਕਰਦੇ ਆ ਨਾ ਅਸੀਂ, ਓਵਰ ਥਿੰਕਿੰਗ ਦਾ ADHD ਦਾ ਹੀ ਸ਼ਾਇਦ ਹਿੱਸਾ ਆ ਵੀ ਜਿਹੜੀ ਲੋੜ ਤੋਂ ਵੱਧ ਵਰੀ ਕਰਦੇ ਆ ਅਸੀਂ, ਉਹਦਾ ਕਾਰਨ ਵੀ ਇਹ ਆ ਵੀ ਸ਼ਾਇਦ ਸਾਡਾ ਮਾਈਂਡ ਕਿਤੇ ਪਿਛਲੇ ਸਮੇਂ ਵਿੱਚ, ਬੀਤੇ ਹੋਏ ਸਮੇਂ ਵਿੱਚ ਜਿਹੜੇ ਸਾਡੇ ਨਾਲ ਹੋਏ ਹੋਏ ਧੱਕੇ ਆ, ਸਾਡੇ ਨਾਲ ਧੱਕੇ ਸ਼ਾਇਦ ਇੰਨੇ ਹੋਏ ਨਾ ਹੋਣ ਜਿੰਨੇ ਵਿਕਟਮ ਮੈਂਟਲਟੀ ਕਰਕੇ ਅਸੀਂ ਮੰਨ ਕੇ ਬੈਠੇ ਹਾਂ। ਅਸੀਂ ਹਰ ਗੱਲ ਨੂੰ ਧੱਕਾ ਸਵੀਕਾਰ ਲੈਂਦੇ, ਮਾਈਂਡ ਨੂੰ ਇਹ ਮੈਸੇਜ ਦਿੰਦੇ ਹਾਂ ਕਿ ਮੇਰੇ ਨਾਲ, ਮੇਰੇ ਤੇ ਜ਼ੁਲਮ ਹੋ ਰਿਹਾ, ਔਰ ਹਰ ਥਾਂ ਤੇ ਤਿਆਰੀ। ਅਸੀਂ ਕੱਲ੍ਹ ਉਹ ਵੀਰ ਗੱਲ ਕਰਦਾ ਸੀ ਨਾ ਵੀ ਪੁਲਿਸ ਵਾਲੇ ਇੱਦਾਂ ਕਰਦੇ ਆ, ਵਕੀਲ ਇੱਦਾਂ ਕਹਿੰਦਾ ਸੀ, ਵੀਡੀਓ ਬਣਾ ਸਕਦੇ, ਮਤਲਬ ਅਸੀਂ ਸਵੀਕਾਰ ਕੇ ਬੈਠੇ ਹਾਂ ਵੀ ਮੈਂ ਘਰੋਂ ਨਿਕਲਣਾ ਤਾਂ ਮੇਰੇ ਨਾਲ ਧੱਕਾ ਹੋਣਾ। ਆਪਣੇ Singh ਇੱਦਾਂ ਬਾਹਰ ਨੂੰ ਕੱਢ ਕੇ ਜਾਂਦੇ ਹਾਂ। ਉਦੋਂ ਹੁੰਦਾ ਕੀ ਆ, ਜਦੋਂ ਕੋਈ ਸਹਿਜ ਸੁਭਾਅ ਵੀ ਸਵਾਲ ਪੁੱਛਦਾ ਹੈ, ਤੁਸੀਂ ਕੰਮਾਂ ਤੇ ਨੋਟ ਕਰਿਓ, ਜਿਹੜਾ ਬੰਦਾ ਇਸ ਮੈਂਟਲਟੀ ਦਾ ਹੋਵੇ ਨਾ, ਉਹਨੂੰ ਸਧਾਰਨ ਜਿਹਾ ਸਵਾਲ ਪੁੱਛੋ। ਜੇ ਤੁਸੀਂ ਉਹਨੂੰ ਪੁੱਛੋਗੇ ਸਵੇਰੇ ਕਿੰਨੇ ਵਜੇ ਸਟਾਰਟ ਕੀਤਾ ਸੀ, ਉਹ ਗੱਲ ਦਾ ਜਵਾਬ ਨਹੀਂ ਦੇਊਗਾ, ਉਹ ਲੜਨੇ ਨੂੰ ਤੁਹਾਨੂੰ ਕਿੰਨਾ ਕੁਛ ਕਹਿ ਦਊਗਾ, ਬਾਕੀ ਵੀ ਤਾਂ ਕਰਦਾ ਹੀ ਆ। ਇੱਕ ਦਿਨ ਮੈਂ ਲੇਟ, ਮਤਲਬ ਤੁਸੀਂ ਕਹੋ ਮੈਂ ਤਾਂ ਲੇਟ, ਇਹ ਤਾਂ ਗੱਲ ਹੀ ਨਹੀਂ ਹੋਈ ਲੇਟ ਦੀ, ਮੈਂ ਤਾਂ ਇਹ ਪੁੱਛਿਆ ਕਿੰਨੇ ਵਜੇ ਸਟਾਰਟ ਕੀਤਾ। ਤੁਸੀਂ ਸਵਾਲ ਪੁੱਛੋ ਵੀ ਕਿੰਨੇ ਵਜੇ ਖਤਮ ਕਰਨਾ। ਤੁਸੀਂ ਉਹਨੂੰ ਪੁੱਛੋ ਵੀ ਆਹ ਜੌਬ, ਆਹ ਮਸ਼ੀਨ ਜਿਹੜੀ ਆਪਰੇਟ ਕਰ ਰਿਹਾ ਆ, ਆਹ ਜਿਹੜੇ ਬੈਗ ਬਣ ਰਹੇ, ਇਹ ਕਿੰਨੇ ਕੁ ਵਜੇ ਖਤਮ ਹੋਣਗੇ। ਕਿਸੇ ਗੱਲ ਦਾ ਜਵਾਬ ਨਹੀਂ ਦੇਣਗੇ, ਉਹ Singh ਕੱਢ ਕੇ ਬੈਠੇ ਹੁੰਦੇ, ਲੜਨੇ ਨੂੰ ਤਿਆਰ ਹੋਣਗੇ। ਇਸ ਕਰਕੇ ਬੜਾ ਜ਼ਰੂਰੀ ਆ ਸਾਡੀ ਉਹਦੇ ਤੋਂ, ਉਸ ਮੈਂਟਲਟੀ ਤੋਂ ਬਚਣਾ। ਬਹੁਤ ਸਾਰੀਆਂ ਸਾਡੀਆਂ ਤਕਲੀਫਾਂ ਜਿਹੜੀਆਂ, ਬਹੁਤ ਸਾਰੇ ਧੱਕਿਆਂ ਦੀ ਲਿਸਟ ਆ ਜਿਹੜੀ, ਉਹ ਅਸਲ 'ਚ ਵਾਪਰੇ ਨਹੀਂ ਹੈਗੇ। ਜਿਹੜੀ ਅਸੀਂ ਕਲਪਨਾ ਕੀਤੀ ਹੈ, ਜਿਹੜੀ ਸੈਲਫ ਟਾਕ ਕੀਤੀ ਹੈ, ਜਿਹੜੀ ਅਸੀਂ ਤਿਆਰੀ ਕੀਤੀ ਆ। ਜਿਹੜਾ ਇਸ ਮੈਂਟਲਟੀ ਦਾ ਬੰਦਾ ਆ, ਉਹ ਘਰੋਂ ਨਿਕਲਦਿਆਂ ਸਾਰ ਆਪੇ ਹੀ ਸਵਾਲ ਖੜੇ ਕਰੀ ਜਾਂਦਾ, ਆਪਣੇ ਮਾਈਂਡ ਦੇ ਵਿੱਚ ਆਪੇ ਸਵਾਲ ਖੜੇ ਕਰੀ ਜਾਂਦਾ, ਆਪੇ ਜਵਾਬ ਦੇਈ ਜਾਂਦਾ ਆ। ਮਤਲਬ ਜਿਹੜਾ ਸੋਚ ਕੇ ਇਹ ਬੈਠਾ, ਉਹ ਨਿਕਲਦਿਆਂ ਸਾਰ ਉਹਨੂੰ ਇੱਦਾਂ ਹੁੰਦੀ ਆ, ਫਿਰ ਰਾਹ 'ਚ ਪੁਲਿਸ ਵਾਲੇ ਨੇ ਇੱਦਾਂ ਮੈਨੂੰ ਪੁੱਛਿਆ ਵੀ ਗੱਡੀ ਖੜੀ ਕਰ, ਮੈਂ ਕਹੂੰਗਾ ਤੂੰ ਮੈਨੂੰ ਕਿਉਂ ਰੋਕਿਆ? ਹਾਂ, ਉਹਨੇ ਕਹਿਣਾ ਵੀ ਨਹੀਂ ਤੂੰ ਲਾਇਸੈਂਸ ਦਿਖਾ, ਮੈਂ ਕਹਿਣਾ ਵੀ ਤੂੰ ਪੱਗ ਦੇਖ ਕੇ ਧੱਕਾ ਕਰਦਾ, ਤੁਸੀਂ ਸਿੱਖਾਂ ਦੇ ਨਾਲ ਧੱਕਾ ਕਰਦੇ ਆ। ਮਤਲਬ ਕਨਵਰਸੇਸ਼ਨ ਕਰਦਾ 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 ਐਡੀ ਦੂਰ ਨਿਕਲ ਜਾਂਦਾ, ਮਾਈਂਡ ਨੂੰ ਚੇਤਾ ਭੁੱਲ ਜਾਂਦਾ ਆ 2-4 ਘੰਟਿਆਂ ਬਾਅਦ ਵੀ ਗੱਲ ਅਸਲ ਵਿੱਚ ਵਾਪਰੀ ਆ ਜਾਂ ਇਹਨੇ ਕਲਪਨਾ ਕੀਤੀ ਆ। ਉਹ ਸਾਰੀ ਕਨਵਰਸੇਸ਼ਨ ਨੂੰ, ਉਹ ਸਾਰੀ ਘਟਨਾ ਨੂੰ ਆਪਣੀ ਮੈਮਰੀ ਦੇ ਵਿੱਚ ਇੱਦਾਂ ਸਾਂਭ ਕੇ ਮਾਈਂਡ ਰੱਖ ਲੈਂਦਾ ਆ ਵੀ ਸੱਚਮੁੱਚ ਜਿੱਦਾਂ ਵਾਪਰੀ ਹੁੰਦੀ ਹੈ।
ਤੇ ਜਦੋਂ ਸਾਡੇ ਬੰਦੇ ਫਿਰ ਦੂਜਿਆਂ ਨੂੰ ਦੱਸਦੇ ਵੀ ਪੁਲਿਸ ਇੱਦਾਂ ਕਰਦੀ ਆ, ਇੱਦਾਂ ਕਰਦੀ ਆ, ਉਹਦੇ 'ਚ ਇੱਕ ਦੋ ਘਟਨਾਵਾਂ ਉਹ ਹੁੰਦੀਆਂ ਜਿਹੜੀਆਂ ਵਾਪਰੀਆਂ ਹੁੰਦੀਆਂ, 15 ਵੀ ਉਹ ਹੁੰਦੀਆਂ ਜਿਹੜੀਆਂ ਆਪੇ ਇਕੱਲਿਆਂ ਨੇ ਸੋਚੀਆਂ ਹੁੰਦੀਆਂ। ਜਦੋਂ ਇੱਕ ਦੂਜੇ ਨੂੰ ਦੱਸਦੇ ਵੀ ਆ, ਉਹ ਵੀ ਤੁਸੀਂ ਦੱਸਣ ਲੱਗਾ ਬੰਦਾ, ਜਦੋਂ ਤੁਸੀਂ ਆਪਣੇ ਆਪ ਨਾਲ ਬੈਠ ਕੇ ਸੋਚਦੇ ਆ, ਉਦੋਂ ਜਿਹੜੀ ਕਨਵਰਸੇਸ਼ਨ ਹੁੰਦੀ ਇੱਕ ਪੂਰੇ ਦਾ ਪੂਰਾ ਸਨਾਰੀਓ ਬਣ ਜਾਂਦਾ, ਉਹਨੂੰ ਸਾਂਭ ਕੇ ਰੱਖ ਲੈਂਦਾ ਮਾਈਂਡ। ਫਿਰ ਜਦੋਂ ਉਸ ਗੱਲ ਨੂੰ ਦੂਜੇ ਨੂੰ ਦੱਸਣ ਲੱਗਦਾ ਆ, ਉਦੋਂ ਮਾਈਂਡ ਥੋੜ੍ਹਾ ਥੋੜ੍ਹਾ ਹੋਰ ਮਸਾਲਾ ਲਾ ਦਿੰਦਾ, ਉਹਨੂੰ ਹੋਰ ਵੱਡੀ ਕਰ ਦਿੰਦਾ ਆ। ਦੂਜੀ ਵਾਰ ਜਦੋਂ ਸੇਵ ਕਰਦਾ ਆ, ਉਹ ਜਿਹੜੀ ਝੂਠ ਬੋਲ ਕੇ ਵੱਡੀ ਬਣਾ ਕੇ ਦੱਸੀ ਹੁੰਦੀ ਆ, ਉਹਨੂੰ ਉਦੋਂ ਫੇਰ ਉਹਨੂੰ ਚੇਤਾ ਭੁੱਲ ਜਾਂਦਾ ਵੀ ਅਸਲ ਵਿੱਚ ਇੰਨੀ ਨਹੀਂ ਸੀ, ਮੈਂ ਇਹਦੇ ਨਾਲ ਕਿੰਨਾ ਕੁਛ ਮਸਾਲਾ ਲਾਇਆ। ਜਿਹੜੀਆਂ ਸੱਚਮੁੱਚ ਵਾਪਰੀਆਂ ਘਟਨਾਵਾਂ ਹੁੰਦੀਆਂ, ਉਹਨਾਂ ਨੂੰ ਵੀ ਜਦੋਂ ਬੰਦਾ ਦੱਸਣ ਲੱਗਦਾ ਤਾਂ ਆਪਣੇ ਕੋਲੋਂ ਉਹ ਗੱਲਾਂ ਜੋੜ ਕੇ ਵਿੱਚ ਨਾਲ ਦੱਸ ਦਿੰਦਾ ਅਗਲੇ ਨੂੰ ਜਿਹੜੀਆਂ ਅਸਲ 'ਚ ਉਹ ਕਹਿਣਾ ਚਾਹੁੰਦਾ ਹੁੰਦਾ। ਕਈਆਂ ਨਹੀਂ ਹੁੰਦੀਆਂ, ਵਾਪਰੀਆਂ ਨਹੀਂ ਹੁੰਦੀਆਂ, ਉਹਦੀ ਕਲਪਨਾ ਹੁੰਦੀ, ਉਹਨੂੰ ਲੱਗਦਾ ਹੁੰਦਾ ਵੀ ਜੇ ਦੁਬਾਰਾ ਟਾਈਮ ਆਵੇ ਤਾਂ ਮੈਂ ਇੱਦਾਂ ਕਹਾਂ, ਮੈਨੂੰ ਇੱਦਾਂ ਕਹਿਣਾ ਚਾਹੀਦਾ ਸੀ। ਦੱਸਣ ਲੱਗਾ ਇਹ ਦੱਸਣ ਦੀ ਬਜਾਏ ਵੀ ਉੱਥੇ ਗੱਲ ਹੋਈ, ਉਹਨੇ ਆਹ ਸਵਾਲ ਪੁੱਛਿਆ, ਮੈਂ ਆਹ ਜਵਾਬ ਦਿੱਤਾ, ਚਾਹੀਦਾ ਇਹ ਉਸ ਵੇਲੇ ਦੱਸਣਾ ਵੀ ਮੈਨੂੰ ਉਦੋਂ ਆਹ ਜਵਾਬ ਦੇਣਾ ਚਾਹੀਦਾ ਸੀ ਪਰ ਮੇਰੇ ਤੋਂ ਦੇ ਨਹੀਂ ਹੋਇਆ। ਪਰ ਦੂਜੇ ਨੂੰ ਦੱਸਣ ਲੱਗਾ ਦੱਸ ਇੱਦਾਂ ਦਿੰਦਾ, ਮੈਂ ਫਿਰ ਇੱਦਾਂ ਕਹਿ ਦਿੱਤਾ, ਮੈਂ ਫਿਰ ਇੱਦਾਂ ਕਹਿ ਦਿੱਤਾ, ਮੈਂ ਫਿਰ ਇੱਦਾਂ ਕਹਿ ਦਿੱਤਾ। ਬੰਦਾ ਸੋਚੀ ਜਾਂਦਾ ਵੀ ਪੁਲਿਸ ਵਾਲੇ ਨੂੰ ਇੱਦਾਂ ਦੇ ਜਵਾਬ ਦਿੱਤੇ ਹੁੰਦੇ ਤਾਂ ਤੈਨੂੰ ਛੱਡ ਕਿੱਦਾਂ ਦਿੰਦਾ ਉਹ, ਪਰ ਉਹ ਸੋਹਾਂ ਖਾਣ ਤੱਕ ਜਾਂਦਾ। ਉਹ ਜਿਹੜੀਆਂ ਆਪੇ ਹੀ ਕਲਪਨਾ ਕੀਤੀਆਂ ਘਟਨਾਵਾਂ ਆ, ਆਪਣੀ ਸੋਚ ਦੇ ਵਿੱਚ ਆਪੇ ਹੀ ਘੜੀਆਂ ਘਟਨਾਵਾਂ ਆ, ਉਹਨਾਂ ਨੂੰ ਵੀ ਧੱਕਾ ਕਰਕੇ ਉਹਦੀ ਵਰੀ, ਉਹਨੂੰ ਵੀ ਬੁਲਿੰਗ ਸਮਝ ਸਮਝ ਕੇ ਫਿਰ ਉਹ ਤੋਂ ਫਿਰ ਮਾਈਂਡ ਕੀ ਕਰਦਾ, ਜਦੋਂ ਉਹਦੇ ਕੋਲ ਇੱਕ ਲੰਬੀ ਲਿਸਟ ਬਣ ਜਾਂਦੀ ਹੈ ਇੱਦਾਂ ਵੀ ਇਹਦੇ ਨਾਲ ਇੱਥੇ ਵੀ ਧੱਕਾ ਹੋਇਆ, ਇੱਥੇ ਵੀ ਧੱਕਾ ਹੋਇਆ, ਇੱਥੇ ਵੀ ਧੱਕਾ ਹੋਇਆ, ਉਹਦੀ ਗਲਾਨੀ ਆਉਂਦੀ ਆ। ਫਿਰ ਉਹ ਤੋਂ ਬਚਣ ਲਈ ਮਾਈਂਡ ਜਿਹੜਾ ਮਕੈਨਿਜ਼ਮ ਦਿੰਦਾ, ਉਹ ਚਾਹੇ ਚਿੰਤਾ ਕਰਨੇ ਦਾ, ਬੇਲੋੜੀ ਚਿੰਤਾ ਕਰਨੇ ਦਾ ਆ, ਚਾਹੇ ਉਹ ਫਰਸਟ੍ਰੇਟ ਰਹਿਣੇ ਦਾ ਆ, ਚਾਹੇ ਦੂਜਿਆਂ 'ਤੇ ਗੁੱਸਾ ਕਰਨੇ ਦਾ ਆ। ਫਿਰ ਉਹ ਸਾਈਕਲ ਚੱਲ ਪੈਂਦਾ ਆ। ਫਿਰ ਉਹਦੇ ਵਿੱਚ ਬੰਦਾ ਦੂਜਿਆਂ ਨੂੰ ਐਵੇਂ ਖਾਮਖਾ, ਫਿਰ ਮਾਈਂਡ ਬਹਾਨੇ ਲੱਭਦਾ ਵੀ ਮੈਂ ਕਿਹਦੇ 'ਤੇ ਆਪਣਾ ਗੁੱਸਾ ਕੱਢਾਂ। ਜਿਨ੍ਹਾਂ ਥਾਵਾਂ 'ਤੇ ਆਪਣੀ ਜ਼ਿੰਮੇਵਾਰੀ ਹੁੰਦੀ ਆ, ਉਹਨਾਂ ਥਾਵਾਂ 'ਤੇ ਵੀ ਦੂਜੇ ਨੂੰ ਕਹੀ ਜਾਂਦਾ ਵੀ ਤੈਨੂੰ ਇੱਦਾਂ ਕਰਨਾ ਚਾਹੀਦਾ ਸੀ, ਤੂੰ ਆਹ ਕਿਉਂ ਨਹੀਂ ਕੀਤਾ, ਤੂੰ ਆਹ ਕਿਉਂ ਨਹੀਂ ਕੀਤਾ। ਜਾਂ ਇੱਦਾਂ ਦੇ ਕੰਮਾਂ ਦੇ ਬਾਰੇ ਡਿਸਕਸ਼ਨ ਕਰੀ ਜਾਊਗਾ ਆਪੇ। ਅਜੇ 2 ਸਾਲ ਬਾਅਦ ਕੰਮ ਦੀ ਲੋੜ ਹੁੰਦੀ ਆ, ਉਹਦੇ ਬਾਰੇ ਬੈਠਾ ਚਿੰਤਾ ਕਰੀ ਜਾਊਗਾ ਵੀ ਕਿੱਦਾਂ ਹੋਊਗਾ। ਜਿੱਦਾਂ ਸਾਡੇ ਬੰਦੇ ਕਰਦੇ ਨਹੀਂ ਹੁੰਦੇ, ਗਾਹਾਂ ਸਰਕਾਰ ਬਣ, ਕੋਈ ਬੰਦਾ ਚੰਦਰਮਾ, ਕੋਈ ਬੰਦਾ ਯੂਨੀਵਰਸਿਟੀ ਲੱਗਾ ਗੱਲ ਕਰਨ। ਉਹ ਸਿਰਫ ਮਾਈਂਡ ਦਾ ਤਰੀਕਾ ਆ, ਆਪਣੀ ਗਲਾਨੀ ਜਿਹੜੀ ਆ ਉਹਨੂੰ ਆਤਮ ਗਲਾਨੀ ਹੋਈ ਹੋਆ, ਜਿਹੜਾ ਗਿਲਟ ਦੇ ਵਿੱਚੋਂ ਜੀ ਰਿਹਾ ਆ।
ਜਿਹੜਾ ਆਪਣੇ ਆਪ ਨੂੰ ਬਲੇਮ ਦੇ ਰਿਹਾ ਹੈ ਉਹ ਬੀਤੀਆਂ ਹੋਈਆਂ ਘਟਨਾਵਾਂ ਦੇ ਕਰਕੇ, ਜਿਹਦੀ ਉਹਦੇ ਕੋਲ ਵਿਕਟਮ ਹੋਣ ਦੀ ਲਿਸਟ ਆ ਲੰਬੀ, ਉਹ ਤੋਂ ਬਚਣ ਦੇ ਲਈ ਮਾਈਂਡ ਨੇ ਉਹਨੂੰ ਇੱਕ ਟੈਕਨੀਕ ਦਿੱਤੀ, ਉਹ ਰਾਹ ਦਿੱਤਾ ਆ। ਮਾਈਂਡ ਨੂੰ ਇੱਦਾਂ ਲੱਗਦਾ ਵੀ ਜਦੋਂ ਇਹਨੇ ਉਹ ਸੋਚਣਾ, ਇਹਨੇ ਪੱਕਾ ਡਿਪਰੈਸ਼ਨ ਦੇ ਵਿੱਚ ਜਾਣਾ। ਇੱਥੇ ਨੂੰ ਘੱਟੋ ਘੱਟ ਜੇਤੂ ਹੋਣ ਦਾ ਅਹਿਸਾਸ ਹੋਵੇ, ਹਾਕਮ ਹੋਣ ਦਾ ਅਹਿਸਾਸ ਹੋਵੇ। ਇਹ ਆਰਡਰ ਕਰ ਰਿਹਾ, ਉਸ ਵੇਲੇ ਕਹਿ ਰਿਹਾ ਹੁੰਦਾ ਇਹ ਇੱਦਾਂ ਕਰੋ, ਇੱਦਾਂ ਕਿਉਂ ਨਹੀਂ ਕੀਤਾ ਤੁਸੀਂ, ਆਹ ਕਰੋ। ਉਸ ਵੇਲੇ ਉਹ ਹਾਕਮ ਹੋਣ ਦੀ ਫੀਲਿੰਗ ਲੈ ਰਿਹਾ ਹੁੰਦਾ, ਡਿਪਰੈਸਡ ਹੋਣ ਤੋਂ ਬਚ ਰਿਹਾ ਹੁੰਦਾ। ਹੱਲ ਨਾ ਉਹ ਆ ਨਾ ਉਹ ਆ। ਤੇ ਇਸ ਮੈਂਟੈਲਿਟੀ ਦੇ ਬੰਦੇ ਚੱਕ ਚੱਕ ਕੇ ਖੜੇ ਹੋ ਕੇ ਆ ਸੁਣਿਓ ਤੁਸੀਂ, 2 ਮਿੰਟ ਦਾ ਹੈਗਾ ਕਲਿੱਪ ਪੰਨੂ ਦਾ, ਉਹ ਤਜਵੀਜ਼ ਦੇ ਰਿਹਾ ਆ, ਉਹ ਸੁਝਾਅ ਦੇ ਰਿਹਾ ਆ, ਉਹ ਸੋਚ ਕੇ ਬੈਠਾ, ਪਲਾਨ ਸੋਚ ਕੇ ਬੈਠਾ ਵੀ ਅਸੀਂ ਕਿੱਦਾਂ ਗੱਲ ਕਰਨੀ ਆ ਦੁਨੀਆ ਦੇ ਬਾਕੀ ਮੁਲਕਾਂ ਨਾਲ, ਕਿੱਦਾਂ ਫਿਰ ਅਸੀਂ ਖਾਲਿਸਤਾਨ ਲੈ ਲੈਣਾ ਆ ਜੇ ਚੱਲ ਗਈ ਤਾਂ।
ਸਿਰਫ ਅਸੀਂ ਮੈਂਬਰ ਬਣਨ ਵਾਸਤੇ।
ਸੌਰੀ, ਹਾਂਜੀ।
ਜਿਹੜਾ ਇੱਕ ਅਹਿਮ ਸਵਾਲ ਤੁਸੀਂ ਪੁੱਛਿਆ ਕਿ ਬੋਰਡ ਆਫ ਪੀਸ ਨੂੰ ਜੁਆਇਨ ਕਰਨ ਦੇ ਲਈ ਅਸੀਂ ਪ੍ਰੈਜ਼ੀਡੈਂਟ ਟਰੰਪ ਨੂੰ 1 ਬਿਲੀਅਨ ਡਾਲਰ ਦੇਣ ਦਾ ਐਲਾਨ ਕੀਤਾ ਹੈ ਔਰ
ਠੀਕ ਹੈ ਜੀ, ਕੋਈ ਹੈਗੀ ਕਮੇਟੀ, ਪੀਸ ਸ਼ਾਂਤੀ ਕਮੇਟੀ ਜਾਂ ਕੋਈ ਕਿਸੇ ਪੱਤਰ ਬੈਠੇ ਹੋਣੇ ਕਿਤੇ, ਉੱਥੇ ਉਹਨੇ ਸਵਾਲ ਪੁੱਛ ਲਿਆ ਤਾਂ ਉਹਨਾਂ ਨੂੰ ਕਹਿ ਰਿਹਾ ਵੀ ਉਹਦੇ ਲਈ ਅਸੀਂ ਟਰੰਪ ਨੂੰ 100 ਬਿਲੀਅਨ, 100 ਅਰਬ ਜਾਣੀ ਡਾਲਰ, ਰੁਪਏ ਜਾਂ ਕਿ ਡਾਲਰ ਜਾਂ, ਦੁਬਾਰਾ ਸੁਣੋ,
ਜਿਹੜਾ ਇੱਕ ਅਹਿਮ ਸਵਾਲ ਤੁਸੀਂ ਪੁੱਛਿਆ ਕਿ ਬੋਰਡ ਆਫ ਪੀਸ ਨੂੰ ਜੁਆਇਨ ਕਰਨ ਦੇ ਲਈ ਅਸੀਂ ਪ੍ਰੈਜ਼ੀਡੈਂਟ ਟਰੰਪ ਨੂੰ 1 ਬਿਲੀਅਨ ਡਾਲਰ ਦੇਣ ਦਾ ਐਲਾਨ ਕੀਤਾ ਹੈ ਔਰ ਅਸੀਂ ਬਿਲਕੁਲ
1 ਬਿਲੀਅਨ ਡਾਲਰ। ਇਹਨੂੰ ਪੁੱਛੇ ਵੀ ਦੇਣਾ ਕਿੱਥੋਂ ਆ ਤੈਂ, ਕਿਸੇ ਦੀ ਸਲਾਹ ਲਈ ਆ ਤੈਂ? ਕੌਮ ਕੌਮ ਰੌਲਾ ਪਾਈ ਜਾਂਦੇ ਆ। ਆਹ New Zealand ਦੇ ਵਿੱਚ ਜਿੰਨੇ ਖਾਲਿਸਤਾਨ ਦੀ ਗੱਲ ਕਰਨ ਵਾਲੇ, ਤੁਸੀਂ ਅਮਰੀਕਾ ਕੈਨੇਡਾ ਵਾਲੇ ਨੂੰ ਦੇਖ ਲਿਓ, ਆਪਣੇ ਆਪ ਦੇ ਵਿੱਚ ਕੋਈ ਬੰਦਾ ਉਹ ਲੱਭ ਕੇ ਦਿਖਾ ਲਓ ਜਿਹਦੇ ਕੋਲ ਕਾਮਨ ਸੈਂਸ ਹੋਵੇ ਵੀ ਇੱਦਾਂ ਕਿੱਦਾਂ ਲੋਕਾਂ ਨੂੰ ਕਨਵਿੰਸ ਕਰੋਗੇ ਤੁਸੀਂ ਇਹ ਕਹਿਣ ਲਈ। ਜਿਹੜੇ ਬੰਦੇ 1 ਘੰਟਾ ਓਵਰ ਟਾਈਮ ਨਹੀਂ ਛੱਡ ਸਕਦੇ ਕਦੇ ਨਾ, ਜਿੱਥੇ ਜਿੱਥੇ ਜਿਹਨਾਂ ਥਾਵਾਂ ਤੇ ਲੱਗੇ ਹੋ ਆ, ਟੈਕਸੀਆਂ ਦੇ ਬਿਜ਼ਨਸ ਆ, ਰੇਲਵੇ ਦੇ ਇੰਨੇ ਸੋਹਣੇ ਸੋਹਣੇ ਬਿਜ਼ਨਸ ਆ, ਵਧੀਆ ਵਧੀਆ ਇੰਡਸਟਰੀ ਦੇ ਵਿੱਚ 1.5-1.5 2-2 ਮਿਲੀਅਨ ਦੇ ਘਪਲੇ ਕਰਕੇ ਇਮੀਗ੍ਰੇਸ਼ਨ ਦੇ ਵਿੱਚ ਸਾਡੇ ਬੰਦੇ ਲੱਗੇ ਆ, ਪੈਸੇ ਦੇ ਦੇ ਕੇ ਵੀਜ਼ੇ ਦੇ ਲਾਈ ਗਏ, ਪਾਸਪੋਰਟ ਆਫਿਸ ਦੇ ਵਿੱਚ ਲੱਗੇ ਆ, ਉੱਥੇ ਤਾਂ ਰਿਸ਼ਵਤਾਂ ਕਰ ਕਰਕੇ। ਆ ਟੈਕਸੀਆਂ ਦੇ ਵਿੱਚ ਜਿਹੜੇ ਹੈਂਡੀਕੈਪ ਨਿਆਣੇ ਆ ਨਾ, ਉਹਨਾਂ ਲਈ ਕਾਰਡ ਬਣਦੇ ਆ, ਉਹ ਨਕਲੀ ਕਾਰਡ ਆਪਣੇ ਟੱਬਰ ਦੇ ਪਰਿਵਾਰ ਦੇ ਮੈਂਬਰਾਂ ਦੇ ਬਣਾ ਬਣਾ ਕੇ ਉਹ ਸਵਾਈਪ ਕਰ ਕਰਕੇ ਦਿਹਾੜੀ ਦਾ 4-4 5-500 ਡਾਲਰ। ਵੀ ਜੇ ਸਰਕਾਰ ਨੇ ਕਹਿ ਦਿੱਤਾ ਵੀ ਇੱਕ ਇੱਕ ਜੇ $200 ਦੀ ਰਾਈਡ ਲੈਂਦਾ ਉਹ, ਤੇ ਉਹਦੇ ਚੋਂ $150 ਤੁਸੀਂ ਸਰਕਾਰ ਦਊਗੀ, 25 ਉਹਨੂੰ ਕੋਲ 50 ਕੋਲੋਂ ਦੇਣੇ ਪੈਣੇ।
ਪਰਿਵਾਰ ਦੇ 2-4 ਮੈਂਬਰਾਂ ਦੇ ਕਾਰਡ ਬਣਾਏ ਹੋਆ, ਕਦੇ ਬੰਦਾ ਘਰ ਵਾਲੀ ਨੂੰ ਬਿਠਾ ਕੇ ਬਾਜ਼ਾਰ ਛੱਡ ਆਉਂਦਾ, 2 ਘੰਟੇ ਸ਼ਾਪਿੰਗ ਕਰੀ ਜਾਂਦੀ ਆ, ਆਹ ਬੰਦਾ ਹੋਰ ਕੁਛ ਕਰੀ ਜਾਂਦਾ, ਮੁੜ ਕੇ ਘਰੇ ਲਿਆ ਕੇ ਛੱਡ ਕੇ ਰਿਕਾਰਡ ਦੇ ਵਿੱਚ ਸ਼ੋਅ ਕਰਕੇ ਕਾਰਡ ਸਵਾਪ ਕਰਿਆ, ਚੱਲ ਪੈਸੇ ਕੱਢ ਲੈ। ਸਵਰਗ ਵਰਗੇ ਮੁਲਕਾਂ ਦਾ ਸੱਤਿਆਨਾਸ਼ ਮਾਰ ਕੇ ਰੱਖਣ ਵਾਲੇ ਲੋਕ, ਤੁਸੀਂ ਬਿਨਾਂ ਹੀ ਕਿਸੇ ਦੀ ਸਲਾਹ ਲਿਆਂ, ਬਿਨਾਂ ਕਿਸੇ ਨਾਲ ਗੱਲ ਕੀਤਿਆਂ ਅਸੀਂ $1 ਬਿਲੀਅਨ ਟਰੰਪ ਨੂੰ ਦੇਣ ਦਾ ਵਾਅਦਾ ਕਰਦੇ ਹਾਂ। ਅਸੀਂ ਕਿੱਥੋਂ ਆਉਣਾ ਪੈਸਾ? ਉਹ ਕੀ ਮੋਦੀ ਨੇ ਦਿੱਤਾ ਤੁਹਾਨੂੰ? ਏਜੰਸੀਆਂ ਦੇ ਰਹੀਆਂ ਹੈ। ਕਿਹੜਾ ਪੰਜਾਬੀ ਆ ਉਹ ਜਿਹੜਾ ਹੱਡ ਭੰਨ ਕੇ ਮਿਹਨਤ ਕਰਦਾ ਆ ਤੇ ਪੈਸੇ ਕੱਢਣ ਨੂੰ ਤਿਆਰ ਆ? New Zealand ਦੇ ਵਿੱਚੋਂ ਦੱਸੋ ਮੈਨੂੰ ਕੋਈ। ਮੈਂ 1987 ਤੋਂ ਆ ਇੱਥੇ, ਤੁਸੀਂ ਇੱਕ ਵੀ ਬੰਦਾ ਦੱਸ ਦਿਓ, ਉਹ ਬੰਦਾ ਫੋਨ ਕਰੇ ਸਾਡੇ ਨਾਲ, ਉਹ ਕਹੇ ਵੀ ਆਹ ਪੈਸਾ ਮੈਂ ਮਿਹਨਤ ਨਾਲ ਕਮਾਇਆ ਆ, ਆਪਣਾ IRD number ਦੇ ਦੇਵੇ। 3 ਦਿਨਾਂ ਦੇ ਵਿੱਚ ਵਿੱਚ, ਅੱਜ ਐਤਵਾਰ ਆ, ਬੁੱਧਵਾਰ ਸ਼ਾਮ ਤੱਕ ਆਪਾਂ ਲਾਈਵ ਪ੍ਰੋਗਰਾਮ ਰੱਖ ਲਵਾਂਗੇ, ਸਾਰਾ ਚਿੱਠਾ ਕਢਾ ਕੇ ਰੱਖ ਦੂੰ। ਕਿੱਥੋਂ ਆਉਣਾ ਪੈਸਾ ਉਹ 1 ਅਰਬ ਡਾਲਰ? ਤੇ ਜਾਣੀ ਅਸੀਂ ਜਦੋਂ ਵੀ ਅਸੀਂ ਗੱਲ ਕਹਿਣੀ ਆ, ਇਦਾਂ ਕਰਨੀ ਆ, ਆ ਸੁਣ ਲਓ,
ਕਰਾਂਗੇ, ਇਹ ਪੈਸੇ ਦਿਆਂਗੇ ਜੇ ਪ੍ਰੈਜ਼ੀਡੈਂਟ ਟਰੰਪ ਸਾਨੂੰ ਆਫਰ ਦਿੰਦਾ। ਤੇ ਆਫਰ ਦੀ ਸ਼ਰਤ ਮੈਂ ਅੱਗੇ ਵੀ ਦੱਸ ਚੁੱਕਾ, ਸਿਰਫ ਅਸੀਂ ਮੈਂਬਰ ਬਣਨ ਵਾਸਤੇ, ਫੋਟੋ ਖਿਚਾਉਣ ਵਾਸਤੇ ਜਾਂ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਬੈਠਣ ਵਾਸਤੇ ਇਹ ਕੋਈ ਵੀ ਡਾਲਰ ਨਹੀਂ ਖਰਚਣਾ ਚਾਹੁੰਦੇ।
ਸੌਰੀ।
ਜੇ 1 ਬਿਲੀਅਨ ਡਾਲਰ ਅਸੀਂ ਦਿਆਂਗੇ, ਉਹਦੀ ਇੱਕ ਸ਼ਰਤ ਤੇ ਦਿਆਂਗੇ ਕਿ ਉਹ ਮਜਬੂਰ ਕਰੇ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਉਸ ਹਿੰਦੁਸਤਾਨ ਦੇ ਕਬਜ਼ੇ ਵਾਲੇ ਪੰਜਾਬ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਕਰਵਾਇਆ ਜਾਏ, ਲੋਕਾਂ ਨੂੰ ਆਜ਼ਾਦੀ ਦੇ ਉੱਤੇ ਵੋਟ ਦੇਣ ਦਾ ਇੱਕ ਵਾਰੀ ਹੱਕ।
ਹੁਣ ਤੁਸੀਂ ਦੱਸੋ, ਆ ਵੀ ਜਿਹੜੀ ਸ਼ਰਤ ਵੀ 1 ਬਿਲੀਅਨ ਡਾਲਰ ਦੇਵਾਂਗੇ ਅਸੀਂ, ਜਿਹੜਾ ਪੰਜਾਬ ਆ, ਇੰਡੀਆ ਵਾਲਾ ਪੰਜਾਬ, ਜਿਹੜੇ ਪੰਜਾਬ ਵਿੱਚ ਰਾਧਾ ਸਵਾਮੀਆਂ ਦਾ ਡੇਰਾ ਆ, ਜਿਹੜੇ ਪੰਜਾਬ ਵਿੱਚ ਬੱਲਾਂ ਵਾਲੇ ਦਾ ਡੇਰਾ, ਜਿਹੜੇ ਪੰਜਾਬ 'ਚ ਮੋਦੀ ਚੱਲਾ ਆਦਮਪੁਰ ਵਾਲੇ ਏਅਰਪੋਰਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਏਅਰਪੋਰਟ ਰੱਖਣਾ, ਜਿਹੜੇ ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਦਾ ਪਾੜ ਕੇ ਚੀਕਾਂ ਮਾਰ ਮਾਰ ਕੇ, ਜਿਹੜੇ ਪੰਜਾਬ ਦੇ ਵਿੱਚ ਧਰਨਿਆਂ ਤੇ ਬੈਠੇ ਲੋਕਾਂ ਦੇ ਡਾਂਗਾਂ ਫੇਰ ਫੇਰ ਕੇ ਤੋਰੇ ਹੋਣੀ, 328 ਸਰੂਪਾਂ ਦੇ ਵਿਰੁੱਧ ਪ੍ਰਦਰਸ਼ਨ ਕਰਨ ਗਏ ਬੰਦਿਆਂ ਨੂੰ ਕੁੱਟ ਕੇ ਤੋਰਿਆ। ਜਿਹੜੇ ਪੰਜਾਬ ਦੇ ਵਿੱਚ ਜਦੋਂ ਧੁੰਮੇ ਹੁਣੀ ਗੱਲ ਕਰਦੇ ਆ ਸਿੱਖ ਧਰਮ ਦੀ ਤਾਂ ਦੂਜਿਆਂ ਨੂੰ ਕਤਲ ਕਰਨ ਤੱਕ ਜਾਂਦੇ ਆ, ਆਪ ਭਾਜਪਾ ਦੀ ਝੋਲੀ 'ਚ ਜਾ ਕੇ ਬੈਠੇ। ਜਿਹੜੇ ਪੰਜਾਬ 'ਚ ਭਿੰਡਰਾਂ ਵਾਲੇ ਦੀ ਜਗ੍ਹਾ ਤੇ ਬਾਬਾ ਦੀਪ Singh ਦੀ 16ਵੀਂ ਥਾਂ ਤੇ ਬੈਠਾ ਹਰਨਾਮ Singh ਧੁੰਮਾ ਭਾਜਪਾ ਦੇ ਨਾਲ ਸਾਂਝ ਪਾ ਕੇ ਬੈਠਾ, ਉਸ ਪੰਜਾਬ ਦੇ ਵਿੱਚ ਇਹ ਕਹਿੰਦਾ ਵੀ ਰੈਫਰੈਂਡਮ ਕਰਾ ਦਿਓ ਤਾਂ ਖਾਲਿਸਤਾਨ ਬਣ ਜਾਣਾ। ਲੱਖ ਦੀ ਲਾਹਣਤ ਤੇਰੇ ਪੰਨੂਆਂ, ਤੈਨੂੰ ਇੱਦਾਂ ਬਕਵਾਸ ਕਰਦੇ ਨੂੰ ਸ਼ਰਮ ਹੀ ਨਹੀਂ ਆਉਂਦੀ ਤੈਨੂੰ। ਤੈਨੂੰ ਮਾਨਸਿਕ ਰੋਗੀ ਨਾ ਕਹੀਏ ਤਾਂ ਕੀ ਕਹੀਏ ਤੈਨੂੰ? ਕਿਉਂ ਨਾ ਮੰਨੀਏ ਕਿ ਕਿਸੇ ਨਾ ਕਿਸੇ ਏਜੰਸੀ ਨੇ, ਕਿਸੇ ਨਾ ਕਿਸੇ ਸਰਕਾਰ ਦੇ ਅਦਾਰੇ ਨੇ ਸਿੱਖਾਂ ਨੂੰ ਬੇਵਕੂਫ ਸਾਬਤ ਕਰਨ ਦੇ ਲਈ ਤੈਨੂੰ ਬਿਠਾ ਲਿਆ ਇੱਥੇ।
ਪਹਿਲੀ ਗੱਲ ਤਾਂ ਤੁਹਾਡੇ 'ਚ ਔਕਾਤ, 1 ਬਿਲੀਅਨ ਡਾਲਰ ਤੁਸੀਂ ਕਿੱਦਾਂ, ਕਿਹਦੇ ਆਸਰੇ ਨਾਲ, ਕਿਹਤੋਂ ਵਾਅਦਾ ਲਿਆ ਤੁਸੀਂ? ਔਰ ਰੈਫਰੈਂਡਮ ਕਰਾਉਣ ਦੇ ਲਈ ਹੀ ਕਿਉਂ ਦਊਗਾ ਕੋਈ? ਜਿਨ੍ਹਾਂ ਨੇ ਅੱਗੇ New Zealand ਦੇ ਵਿੱਚ 37,000 ਬੰਦੇ ਨੇ ਵੋਟ ਪਾਈ ਆ, ਠੀਕ ਹੈ ਜੀ। ਮੰਨ ਲਓ ਪੰਜਾਬ 'ਚ ਬਣਨ ਲੱਗਾ ਖਾਲਿਸਤਾਨ, New Zealand ਦੇ 37,000 ਵਿੱਚੋਂ ਤੁਸੀਂ NZ Punjabi news ਵਾਲੇ ਆ, ਟਾਕਾਨਿੰਨੀ ਵਾਲਾ ਗਰੁੱਪ ਆ, ਕੋਲਮਾ ਰੋਡ, ਜਿੰਨੇ ਗੁਰਦੁਆਰੇ ਆ, ਉਹਨਾਂ ਦੇ ਵਿੱਚ ਜਾਂ ਕੋਈ ਬੰਦਾ ਲਾਈਵ ਹੋ ਕੇ ਉਹ ਬੰਦਿਆਂ ਦੀ ਲਿਸਟ ਬਣਾ ਕੇ ਵੀ ਇਹ ਬੰਦੇ ਕਹਿੰਦੇ ਆ ਅਸੀਂ ਜਿੱਦਣ ਖਾਲਿਸਤਾਨ ਬਣ ਗਿਆ New Zealand ਛੱਡ ਕੇ ਪੰਜਾਬ ਜਾਣੇ ਨੂੰ ਤਿਆਰ ਹਾਂ। ਨਾਲੇ ਬਣੇ ਤੇ ਕਿਉਂ ਜਾਓਗੇ ਤੁਸੀਂ? ਤੁਹਾਨੂੰ ਕੈਨੇਡਾ ਦੇ ਵਿੱਚ ਤੁਸੀਂ ਬੈਠੇ ਆ, ਅਮਰੀਕਾ 'ਚ ਬੈਠੇ, ਜਿਹੜੇ ਬੰਦੇ ਖਾਲਿਸਤਾਨ ਲੈਣ ਦੇ ਹੱਕ ਵਿੱਚ ਆ ਉਹ ਇਹ ਕਿਉਂ ਨਹੀਂ ਕਰਦੇ ਪਏ ਆਪਣੇ ਘਰ-ਬਾਰ ਵੇਚ ਕੇ ਪੰਜਾਬ ਜਾ ਕੇ ਰਹਿਣਾ ਸ਼ੁਰੂ ਕਰੋ? ਫਿਰ ਸਰਕਾਰ ਨੂੰ ਕਹੋ ਵੀ ਰੈਫਰੈਂਡਮ ਕਰਾਓ, ਦੇਖੋ ਕਿੰਨੇ ਬੰਦੇ ਨਾਲ ਆ ਸਾਡੇ। ਮੈਂ ਕਹਿੰਦਾ ਅੱਧੇ ਅੱਧੇ ਘੰਟੇ ਦੇ ਓਵਰ ਟਾਈਮ ਦੀ ਖਾਤਰ ਬੰਦੇ ਮਰਨੇ ਨੂੰ ਤਿਆਰ ਹੋ ਜਾਂਦੇ ਆ, ਬੇਪੱਤ ਹੋ ਜਾਂਦੇ ਆ, ਬੇਇੱਜ਼ਤੀ ਕਰਵਾ ਲੈਂਦੇ ਆ, ਦੂਜਿਆਂ ਤੇ ਇਲਜ਼ਾਮ ਲਾ ਦਿੰਦੇ, ਤੋਹਮਤਾਂ ਲਾ ਦਿੰਦੇ ਆ, ਚੋਰੀ ਕਰਨ ਦਾ, ਹੇਰਾਫੇਰੀ ਦਾ ਕੋਈ ਮੌਕਾ ਨਹੀਂ ਛੱਡਦੇ। ਤੇ ਉਹ ਬੰਦੇ ਆਪਣਾ ਕੰਮ ਕਾਰ ਛੱਡ ਕੇ ਇੱਥੇ ਬਹਿ ਜਾਓਗੇ ਜਾ ਕੇ? ਜੇ ਇਦਾਂ ਹੀ ਸੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਗੁਰਦੁਆਰਿਆਂ ਦੇ ਨਾਂ ਤੇ ਝੂਠੀਆਂ ਸਪਾਂਸਰਾਂ ਬਣਵਾ ਬਣਵਾ ਕੇ, ਝੂਠੀਆਂ ਸੌਹਾਂ ਖਾ ਖਾ ਕੇ ਇਹਨਾਂ ਮੁਲਕਾਂ 'ਚ ਬਹਿੰਦੇ ਕਿਉਂ? ਹੁਣ ਟਰੰਪ ਦੇ ਭਾਪੇ ਦਾ ਰਾਜ ਆ ਵੀ ਕਿਸੇ ਮੁਲਕ ਨੂੰ ਕਹੂਗਾ ਵੀ ਹਾਂ ਇੱਥੇ ਰੈਫਰੈਂਡਮ ਕਰਾਉਣਾ ਤਾਂ ਕੰਟਰੀ ਵੱਖਰਾ ਕਰਨਾ। ਅਗਲੇ ਨੇ ਕਹਿਤਾ ਵੀ ਲਿਆ ਪਹਿਲਾਂ ਤੇਰੇ ਅਮਰੀਕਾ ਵਿੱਚ ਕਰਾਈਏ, ਕਿੰਨੇ ਟੁੱਟੇ ਹੋਊਗੇ ਤੇਰੇ ਅਮਰੀਕਾ ਦੇ, ਪਤਾ ਤੈਨੂੰ? ਠੀਕ ਹੈ, ਉਹ ਗੁੰਡਾਗਰਦੀ ਜਿੱਥੇ ਚੱਲਦੀ ਆ ਕਰ ਲੈਂਦੇ, ਜਦੋਂ ਅਗਲਾ ਨਾਸੀ ਧੂੰਆਂ ਕਰਦਾ ਉਸ ਵੇਲੇ ਮੋਹਰਿਓਂ ਵੀਤਨਾਮ ਨੇ ਕੀ ਹਾਲ ਕੀਤਾ ਸੀ ਵੇ। ਨਾਲ ਇੰਡੀਆ ਨੂੰ ਹੱਥ ਪਾ ਲਊਗਾ ਟਰੰਪ, ਉਹਨੂੰ ਪਤਾ ਨਹੀਂ ਕਿ ਬਣਨਾ ਕੀ ਅਮਰੀਕਾ ਦਾ ਮੁੜ ਕੇ। ਰਸ਼ੀਆ, ਚਾਈਨਾ ਜਾਂ ਇੰਡੀਆ, ਉਹਨਾਂ ਦੇ ਨਾਲ ਸਿੱਧੀ ਟੱਕਰ ਲੈਣ ਲਈ ਸਿੱਧੀ ਇੰਟਰਪਸ਼ਨ, ਤੁਹਾਡੇ ਵਰਗੇ ਮੂਰਖ ਨੂੰ ਤਾਂ ਹੀ ਤਾਂ ਬਿਠਾਇਆ ਉਹਨੇ ਵੀ ਸ਼ਾਇਦ ਮਸਲਾ ਸ਼ਾਇਦ ਦਬਾਅ ਥੱਲੇ ਆ ਕੇ ਇੰਡੀਆ ਵਰਗਾ ਸਾਡੇ ਤਲਵੇ ਚੱਟੇ। ਨਹੀਂ ਤਾਂ ਐਡੀ ਐਡੀ ਨਾ ਸਮਝਾਂ ਦੀ ਕੌਮ ਆ ਸਾਡੀ, ਐਡੀ ਬੇਵਕੂਫਾਂ ਦੀ ਕੌਮ ਆ ਸਾਡੀ। ਇਹ ਬੰਦੇ ਲੀਡਰ ਆ ਸਾਡੇ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਭਿੰਡਰਾਂ ਵਾਲੇ ਦੀ ਸਪੀਚ ਦੇ ਵਿੱਚੋਂ ਕੋਈ ਗੱਲ ਤੁਸੀਂ ਲੱਭ ਕੇ 5 ਮਿੰਟ ਦੀ ਕੋਈ ਗੱਲ ਲੱਭ ਕੇ ਗੁਰਬਚਨ Singh ਭਿੰਡਰਾਂ ਵਾਲੇ ਦੀ ਕਿਤੇ 2 ਪੰਨੇ ਲੱਭ ਕੇ ਦਿਖਾ ਦਿਓ ਜਿਹਦੇ ਵਿੱਚੋਂ ਕਾਮਨ ਸੈਂਸ ਲੱਭਦੀ ਹੋਵੇ। ਨਹੀਂ ਤਾਂ ਥੋੜ੍ਹੀ ਜਿਹੀ ਅਕਲ ਰੱਖਣੇ ਵਾਲਾ ਬੰਦਾ ਵੀ ਝੱਟ ਕਹੂਗਾ ਵੀ ਜੇ ਕਰਤਾਰ Singh ਭਿੰਡਰਾਂ ਵਾਲੇ ਨੇ ਐਮਰਜੈਂਸੀ ਵੇਲੇ ਨਗਰ ਕੀਰਤਨ ਕੱਢੇ ਆ, ਉਹ ਸਰਕਾਰ ਦੇ ਵਿਰੁੱਧ ਸਰਕਾਰ ਨਾਲ ਮੱਥਾ ਲਾ ਕੇ ਨਹੀਂ ਕੱਢੇ।
ਉਹ ਇੰਦਰਾ ਗਾਂਧੀ ਦਾ, ਸੰਜੇ ਗਾਂਧੀ ਦਾ ਖੇਡਿਆ ਹੋਇਆ ਪੱਤਾ ਹੋ ਸਕਦਾ ਆ। ਪੰਜਾਬ ਦੇ ਵਿੱਚ ਵੱਡੀ ਅਕਾਲੀ ਦਲ ਪਾਰਟੀ ਜਿਹੜੀ ਆ, ਬਹੁ ਗਿਣਤੀ ਜਿਹੜੀ ਆ, ਉਹ ਨੈਕਸਲਾਈਟ ਕਾਮਰੇਡ ਤਾਂ ਨੈਕਸਲਾਈਟ ਲਹਿਰ ਤਾਂ ਅੱਗੇ ਹੀ ਕਾਂਗਰਸ ਦੇ ਵਿਰੁੱਧ ਭੁਗਤੀ ਉਸ ਵੇਲੇ, ਤੇ ਉੱਤੋਂ ਐਮਰਜੈਂਸੀ ਕਰਕੇ ਜਿਹੜਾ ਵਿਰੋਧ ਹੋਇਆ ਪੰਜਾਬ 'ਚ, ਉਹਨੂੰ ਖੁੰਡਾਉਣ ਦੇ ਲਈ ਗਦਾਰ ਚਾਹੀਦਾ ਸੀ ਉਹਨਾਂ ਨੂੰ। ਉਹਨਾਂ ਨੂੰ ਉਹ ਦੋਗਲਾ ਬੰਦਾ ਚਾਹੀਦਾ ਸੀ, ਉਹ ਗਰੁੱਪ ਚਾਹੀਦਾ ਸੀ ਜਿਹੜਾ ਸਰਕਾਰ ਦੇ ਹੱਕ ਵਿੱਚ ਭੁਗਤਦਾ, ਜਿਹੜਾ ਪੰਜਾਬ ਦੀ ਬਹੁ ਗਿਣਤੀ ਦੇ ਵਿਰੁੱਧ ਇੱਕ ਕਿੱਲਾ ਗੱਡ ਕੇ ਖੜਾ ਹੁੰਦਾ। ਉੱਥੇ ਦਮਦਮੀ ਟਕਸਾਲ ਨੂੰ ਵਰਤਿਆ ਉਹਨੇ। ਅੱਜ ਧੂਮਾ ਬੈਠਾ ਨਹੀਂ ਬਾਦਲ ਭਾਜਪਾ ਦੇ ਪੈਰਾਂ 'ਚ ਜਾ ਕੇ, ਪਿਛਲੇ 12-15 ਸਾਲ ਬਾਦਲਾਂ ਦੇ ਨਾਲ ਸਾਂਝ ਪਾ ਕੇ ਨਹੀਂ ਬੈਠੇ ਰਹੇ, ਅੱਜ ਨਹੀਂ ਉਹਨਾਂ ਦੀ ਤਾਕਤ ਰਹੀ, ਛੱਡ ਕੇ ਇੱਧਰ ਚਲਾ ਗਿਆ। ਥੋੜ੍ਹੀ ਬਹੁਤੀ ਅਕਲ ਦਾ, ਸਮਝਦਾਰੀ ਦਾ ਸਬੂਤ ਜ਼ਰੂਰ ਦਿਆ ਕਰੋ।